ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸਾਵਣ ਮਹੀਨੇ ਦੇ ਮਾਲ ਪੂੜੇ। ਤੇ ਇੱਥੇ ਆਪਾਂ ਆਟੇ ਦੇ ਮਾਲ ਪੂੜੇ ਬਣਾ ਕੇ ਤਿਆਰ ਕਰਾਂਗੇ ਤੇ ਆਟੇ ਦੇ ਮਾਲ ਪੂੜੇ ਬਹੁਤ ਵਧੀਆ ਬਣਦੇ ਆ। ਤੇ ਇੱਥੇ ਲਿਆ ਸੀ 1 ਕੱਪ ਆਪਾਂ ਆਟੇ ਦਾ, ਤੇ ਆਟੇ ਨੂੰ ਆਪਾਂ ਛਾਣ ਕੇ ਲੈਣਾ ਆ। ਤੇ ਇੱਥੇ ਆਟੇ ਨੂੰ ਮੈਂ ਛਾਣ ਲਿਆ ਸੀ ਤੇ ਆਟੇ ਨੂੰ ਆਪਾਂ ਬੋਲ ਵਿੱਚ ਪਾ ਦੇਵਾਂਗੇ। ਤੇ ਇੱਥੇ ਮੈਂ ਆਟੇ ਤੋਂ ਤੀਸਰਾ ਹਿੱਸਾ ਮੈਂ ਸੂਜੀ ਦਾ ਲਿਆ ਸੀ, ਪੌਣਾ ਕੱਪ ਸੂਜੀ ਦਾ ਪਾਵਾਂਗੇ। ਸੂਜੀ ਨੂੰ ਵੀ ਮੈਂ ਛਾਣ ਲਿਆ ਸੀ। ਪੌਣਾ ਕੱਪ ਲਿਆ ਸੀ ਮੈਂ ਖੰਡ ਦਾ। 1 ਚਮਚਾ ਪਾਵਾਂਗੇ ਆਪਾਂ ਸੌਂਫ ਦਾ। 1 ਕੱਪ ਲਿਆ ਸੀ ਆਪਾਂ ਦੁੱਧ ਦਾ। ਦੁੱਧ ਇੱਥੇ ਮੈਂ ਕੱਚਾ ਦੁੱਧ ਲਿਆ ਸੀ। ਤੇ ਦੁੱਧ ਨੂੰ ਪਾ ਕੇ ਆਪਾਂ ਇਹਨੂੰ ਮਿਕਸ ਕਰ ਦਵਾਂਗੇ। ਇੱਥੇ ਲਿਆ ਸੀ ਆਪਾਂ ਪਾਣੀ, ਤੇ ਪਾਣੀ ਦਾ ਕੱਪ ਲਵਾਂਗੇ, ਹਾਲੀ ਅੱਧਾ ਪਾਣੀ ਪਾਵਾਂਗੇ ਕੱਪ, ਤੇ ਬੈਟਰ ਨੂੰ ਮਿਕਸ ਕਰ ਦਵਾਂਗੇ। ਬੈਟਰ ਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ, ਕਿਉਂਕਿ ਬੈਟਰ ਜਿਹੜਾ ਨਾ ਗਾੜਾ ਨਾ ਜ਼ਿਆਦਾ ਇਹ ਪਤਲਾ ਹੋਣਾ ਚਾਹੀਦਾ, ਮੁਲਾਇਮ ਜਿਹਾ ਬੈਟਰ ਬਣ ਕੇ ਤਿਆਰ ਹੋਣਾ ਚਾਹੀਦਾ। ਤੇ ਜੇ ਤੁਹਾਡੇ ਕੋਲ ਆਟੇ ਦਾ ਘੋਲ ਥੋੜਾ ਪਤਲਾ ਹੋ ਜੇ, ਥੋੜਾ ਜਿਹਾ ਤੁਸੀਂ ਵਿੱਚ ਆਟੇ ਨੂੰ ਹੋਰ ਵਿੱਚ ਪਾ ਕੇ ਤੇ ਇਹਨੂੰ ਠੀਕ ਕਰ ਸਕਦੇ ਜੋ। ਤੇ 5 ਮਿੰਟ ਵਾਸਤੇ ਮੈਂ ਇਸ ਤਰ੍ਹਾਂ ਹੀ ਇਹਨੂੰ ਫੈਂਟੂੰਗੀ ਤੇ ਜਿਹੜਾ ਇਹ ਬੈਟਰ ਆ ਫਲਫੀ ਜਿਹਾ ਹੋ ਜੇ ਫੈਂਟ ਕੇ। ਬੈਟਰ ਨੂੰ ਮੈਂ 5 ਮਿੰਟ ਮਿਕਸ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ 15 ਤੋਂ 20 ਮਿੰਟ ਵਾਸਤੇ ਇਹਨੂੰ ਰੈਸਟ ਰੱਖਾਂਗੇ। ਤੇ 1 ਕੱਪ ਦੁੱਧ ਤੇ ਅੱਧਾ ਕੱਪ ਪਾਣੀ ਦਾ ਲੱਗਾ ਸੀ ਤੇ ਅੱਧਾ ਕੱਪ ਪਾਣੀ ਦਾ ਬਚ ਗਿਆ ਸੀ। ਇੱਥੇ ਲਈਆਂ ਸੀ ਆਪਾਂ ਚਾਰ ਲਾਚੀਆਂ ਤੇ ਲਾਚੀਆਂ ਨੂੰ ਮੈਂ ਕੁੱਟ ਲਵਾਂਗੀ।
ਲਾਚੀਆਂ ਦੇ ਆਪਾਂ ਛਿਲਕੇ ਖੋਲ੍ਹ ਦੇਵਾਂਗੇ ਤੇ ਜਿਹੜੇ ਬੀਜ ਬੀਜ ਆ, ਉਹਨਾਂ ਨੂੰ ਵੀ ਆਪਾਂ ਬਰੀਕ ਪਾਊਡਰ ਬਣਾ ਲਵਾਂਗੇ। ਇੱਥੇ ਲਾਚੀਆਂ ਦੇ ਬੀਜ ਵੀ ਆਪਾਂ ਕੁੱਟ ਲਏ ਸੀ ਤੇ ਹੁਣ ਬੈਟਰ ਦੇ ਵਿੱਚ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ ਬੈਟਰ 'ਚ ਪਾ ਕੇ। ਬੈਟਰ ਨੂੰ 15-20 ਮਿੰਟ ਹੋ ਗਏ ਸੀ ਰੱਖੇ ਤੇ ਬੈਟਰ ਤੁਸੀਂ ਦੇਖ ਸਕਦੇ, ਬੈਟਰ ਬਿਲਕੁਲ ਰੈਡੀ ਹੋ ਗਿਆ ਪੂੜੇ ਕੱਢਣ ਵਾਸਤੇ। ਤੇ ਹੁਣ ਆਪਾਂ ਇਹਨੂੰ ਗੈਸ ਵੱਲ ਜਾਂਦੇ ਹਾਂ। ਇੱਕ ਆਪਾਂ ਫਲੈਟ ਪੈਨ ਲੈ ਲਿਆ ਸੀ, ਇਹਦੇ ਵਿੱਚ ਆਪਾਂ ਰਿਫਾਈਂਡ ਆਇਲ ਪਾ ਕੇ ਇਹਦੇ ਵਿੱਚ ਰਿਫਾਈਂਡ ਦੇ ਵਿੱਚ ਆਪਾਂ ਪੂੜੇ ਬਣਾਵਾਂਗੇ। ਤੁਸੀਂ ਇਹਦੇ ਵਿੱਚ ਘਿਓ ਵਿੱਚ ਵੀ ਬਣਾ ਸਕਦੇ, ਦੇਸੀ ਘਿਓ ਵਿੱਚ ਵੀ, ਜਿਹ 'ਚ ਵੀ ਤੁਹਾਡਾ ਮਨ ਕਰੇ। ਤੇ ਇਹ ਆਪਾਂ ਚੌਰਸ ਹੀ ਲੈਣਾ ਪੈਨ ਤੇ ਹੁਣ ਆਪਾਂ ਇਹਦੇ ਵਿੱਚ ਪੂੜੇ ਪਾ ਦੇਵਾਂਗੇ। ਤੇ ਬੈਟਰ ਨੂੰ ਆਪਾਂ ਜ਼ਿਆਦਾ ਨਹੀਂ ਗਾ ਕੜਛੀ ਭਰ ਕੇ ਪਾਉਣਾ। ਜਿੰਨੇ ਆਪਣੇ ਪੈਨ ਦੇ ਵਿੱਚ ਪੂੜੇ ਆ ਜਾਣ, ਓਨੇ ਹੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਜਿਹੜਾ ਆਪਾਂ ਪਹਿਲੇ ਪੂੜਾ ਪਾਇਆ ਸੀ, ਉਹਨੂੰ ਆਪਾਂ ਉਲਟ ਕਰ ਦੇਵਾਂਗੇ। ਤੇ ਇੱਧਰਲੀ ਸਾਈਡ ਸੇਕ ਗਈ ਹੈ ਤੇ ਹੁਣ ਇੱਧਰ ਵੀ ਸੇਕ ਲੇਗੀ। ਸਾਰਿਆਂ ਨੂੰ ਆਪਾਂ ਉਲਟ ਪੁਲਟ ਕਰ ਦੇਵਾਂਗੇ। ਤੇ ਪੂੜੇ ਆਪਣੇ ਜਾਲੀਦਾਰ ਬਣਦੇ ਆ। ਪੂੜੇ ਦੋਵੇਂ ਤਰੀਕੇ ਦੇ ਦੋਵੇਂ ਸਾਈਡਾਂ ਤੋਂ ਸੇਕ ਗਏ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ ਤੇ ਤੇਲ ਨਿਚੋੜ ਕੇ ਹੀ ਆਪਾਂ ਇਹਨਾਂ ਨੂੰ ਪਲੇਟ ਵਿੱਚ ਰੱਖਦੇ ਜਾਵਾਂਗੇ। ਦੂਸਰੀ ਵਾਰੀ ਜਿਹੜੇ ਮੈਂ ਪੂੜੇ ਪਾਏ ਸੀ, ਉਹ ਵੀ ਵੇਖੋ ਜਾਲੀਦਾਰ ਪੂੜੇ ਬਣੇ ਆ। ਤੇ ਇਹਨਾਂ ਨੂੰ ਵੀ ਆਪਾਂ ਇੱਕ ਇੱਕ ਕਰਕੇ ਤੇਲ ਦੇ ਵਿੱਚੋਂ ਕੱਢ ਦੇਵਾਂਗੇ। ਪੂੜਿਆਂ ਨੂੰ ਆਪਾਂ ਛਾਨਣੀ ਦੇ ਵਿੱਚ ਰੱਖ ਦੇਵਾਂਗੇ।
ਲਓ ਜੀ, ਪੂੜੇ ਬਣ ਗਏ ਆ। ਇੱਥੇ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਏ ਸੀ। ਤੇ ਪੂੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪੂੜੇ ਬਣ ਗਏ ਆ। ਖੀਰ ਪੂੜੇ ਬਣ ਕੇ ਰੈਡੀ ਹੈ ਤੇ ਤੁਸੀਂ ਦੇਖ ਸਕਦੇ ਆ ਮਾਲ ਪੂੜੇ ਕਿੰਨੇ ਵਧੀਆ ਬਣ ਕੇ ਰੈਡੀ ਹੋ ਗਏ ਆ। ਤੇ ਮਾਲ ਪੂੜੇ ਘਰ ਵਿੱਚ ਬਣਾਉਣਾ ਕੋਈ ਔਖਾ ਕੰਮ ਨਹੀਂ ਆ, ਬਹੁਤ ਸੌਖੇ ਆ ਤੇ ਬਹੁਤ ਜਲਦੀ ਵੀ ਬਣ ਜਾਂਦੇ ਆ। ਤੇ ਜੇ ਤੁਹਾਨੂੰ ਮੇਰੇ ਮਾਲ ਪੂੜਿਆਂ ਦੀ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।